ਜਦ ਜ਼ੀਰੋ ਪੁਆਇੰਟ ਛੇ ਡਿਗਰੀ ਕੜਕਦੀ ਪੈ ਰਹੀ ਹੈ ਠੰਡ ਵਿੱਚ ਗੰਨਿਆਂ ਨਾਲ ਲੱਦੀ ਟਰੈਕਟਰ ਟਰਾਲੀ ਹੇਠ ਸੋਲਾਂ ਸਾਲਾਂ ਮਾਪਿਆਂ ਦਾ ਇਕਲੌਤਾ ਪੁੱਤ ਹਸਪਤਾਲ ਦੇ ਸਟ੍ਰੈਚਰ 'ਚ ਪਿਆ ਤੜਫਦਾ ਰਿਹਾ, ਤਾਂ ਡਾਕਟਰ ਦਾਖਲ ਕਰਨ ਦੀ ਬਜਾਏ ਪੀੜਤ ਮਾਂ-ਬਾਪ ਤੇ ਲਗਾ ਰਹੇ ਨੇ ਚੱਕਰ ਤੇ ਚੱਕਰ। ਦੇਖੋ ਇਸ ਖਬਰ ਨੂੰ ਪੂਰੀ ਤਰ੍ਹਾਂ, ਕਿਵੇਂ ਕੜਾਕੇ ਦੀ ਠੰਡ ਵਿੱਚ ਸੋਲਾਂ ਸਾਲਾਂ ਨੌਜਵਾਨ ਵਿਲਾ ਗੁਰਦਾਸਪੁਰ ਜੋ ਗੰਨੇ ਦੀ ਟਰੈਕਟਰ ਟਰਾਲੀ ਲੈ ਕੇ ਕਿਹੜੇ ਮਿਲ ਗੁਰਦਾਸਪੁਰ ਜਾ ਰਿਹਾ ਸੀ, ਤਾਂ ਰਸਤੇ ਵਿੱਚ ਹੈ ਨਾ ਟਰੈਕਟਰ ਟਰਾਲੀ ਜੰਪ ਹੋਣ ਕਾਰਨ ਟਰੈਕਟਰ ਹੇਠਾਂ ਆ ਗਿਆ ਤੇ ਟਰੈਕਟਰ ਉੱਪਰੋਂ ਹੀ ਲੰਘ ਗਿਆ, ਜਿਸ ਕਾਰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਦਾ ਇਲਾਜ ਕਰਨ ਦੀ ਬਜਾਏ ਗੁਰਦਾਸਪੁਰ ਸਿਵਲ ਹਸਪਤਾਲ ਅਤੇ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਦੇ ਡਾਕਟਰ ਪੀੜਿਤ ਮਾਤਾ ਪਿਤਾ ਦੇ ਜ਼ਖਮੀ ਪੁੱਤਰ ਨਾਲ ਹਸਪਤਾਲ ਦੇ ਗੇੜੇ ਲਗਵਾਉਂਦੇ ਨਜ਼ਰ ਆ ਰਹੇ ਨੇ। ਤੇ ਫਿਰ ਗੁਰਦਾਸਪੁਰ ਦੀ ਕੜਕ ਠੰਡ ਵਿੱਚ ਨੌਜਵਾਨ ਸਾਰਾ ਦਿਨ ਸਟ੍ਰੈਚਰ ਤੇ ਹੀ ਪਿਆ ਰਿਹਾ। ਉੱਥੇ ਹੀ ਜਦ ਸਿਵਲ ਹਸਪਤਾਲ ਦੀ ਐਮਰਜੈਂਸੀ ਵਿੱਚ ਡਿਊਟੀ ਤੇ ਤੈਨਾਤ ਐਮਰਜੈਂਸੀ ਡਾਕਟਰ ਪੀ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਕਿ ਸਾਡੇ ਧਿਆਨ ਵਿੱਚ ਇਹ ਮਾਮਲਾ ਆਇਆ, ਪਹਿਲਾਂ ਇਹ ਸਾਡੇ ਕੋਲ ਨਹੀਂ ਆਏ ਸਨ, ਬਾਹਰ ਹੀ ਹਸਪਤਾਲ ਦੇ ਸਮਾਂ ਬਤੀਤ ਕਰ ਰਹੇ ਸਨ, ਪਰ ਜਦ ਸਾਡੇ ਧਿਆਨ ਵਿੱਚ ਇਹ ਮਾਮਲਾ ਆਇਆ ਅਸੀਂ ਇਹਨਾਂ ਨੂੰ ਫਸਟ ਏਡ ਤੇ ਅਗਲੀ ਦਾਖਲ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ, ਪਰ ਇਸ ਦੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਸੀ, ਜਿਸ ਦੇ ਚੱਲਦੇ ਇਸ ਨੂੰ ਅੰਮ੍ਰਿਤਸਰ ਦੇ ਵਿੱਚ ਰੈਫਰ ਕਰਨਾ ਪਿਆ।
ਕੀ ਗੱਲ ਹੋਈ ਆ?
ਇਹਦੇ ਨਾ ਟਰੈਕਟਰ ਦੀ ਵੱਡੀ ਟਾਇਰ ਆ ਟੁੱਟ ਲੰਘ ਗਈ ਆ ਤੇ ਅਸੀਂ ਸਵੇਰ ਦੇ ਨੌ ਵਜੇ ਦੇ ਆਏ ਆ, ਨਾ ਸਾਨੂੰ ਕੋਈ ਪੁੱਛਿਆ।
ਲੰਘ ਗਿਆ ਉੱਪਰੋਂ ਦੇ ਟਾਇਰ ਇਹਦੇ।
ਕਦੀ ਨੌ ਉੱਨੀ ਕਮਰੇ 'ਚ ਕਹਿੰਦੇ ਜਾਓ, ਕਦੇ ਕਹਿੰਦੇ ਚਾਰ ਕਮਰੇ 'ਚ, ਕਦੇ ਕਹਿੰਦੇ ਡੀਓ ਦੇ ਕਮਰੇ 'ਚ ਜਾਓ। ਤੇ ਸਾਡੇ ਕੋਈ ਫ- ਸ਼ਾਮਾਂ ਪੈ ਚੱਲੇ, ਹੁਣ ਅਸੀਂ ਕਿੱਧਰ ਜਾਈਏ?
ਕਿੰਨੇ ਦਿਨ ਦਾ ਇਹ ਘਟਨਾ ਹੋਈ ਦੀ ਆ?
ਇਹ ਉਨ ਉੱਨੀ ਤਰੀਕ ਦਾ।
ਸ਼ੁੱਕਰਵਾਰ ਤੋਂ, ਉੱਨੀ ਤਰੀਕ ਤੋਂ।
ਤੇ ਉਦੋਂ ਦਾਖਲ ਕੀਤਾ ਸੀ?
ਹਾਂਜੀ, ਉਦੋਂ ਦਾਖਲ ਕੀਤਾ।
ਉਦੋਂ ਕੀਤਾ ਸੀ।
ਉੱਪਰ ਵਾਲਾ ਉਹਨਾਂ ਨੇ ਫੈਲ ਫੁੱਲ ਸਾਰੇ ਲੱਗ ਗਏ, ਸਾਡੇ ਕੋਲ ਸਬੂਤ ਹੈਗਾ ਫੋਨ।
ਇੱਥੋਂ ਇਹ
ਨਹੀਂ ਚਲੋ, ਫਿਰ ਉਦੋਂ ਕਿੱਥੇ ਭੇਜਿਆ ਫਿਰ?
ਇਹਨਾਂ ਨੇ ਗੁਰਦਾਸਪੁਰ ਘਲਾਏ ਆ।
ਅੰਮ੍ਰਿਤਸਰ ਭੇਜਿਆ, ਅੰਮ੍ਰਿਤਸਰ ਭੇਜਿਆ ਸੀਗਾ।
ਅੰਮ੍ਰਿਤਸਰ ਕੱਲ੍ਹ ਹੀ ਭੇਜੇ। ਤੁਸੀਂ ਕੀ ਲੱਗਦੇ ਹੋ?
ਫਿਰ ਮੈਂ ਫਾਦਰ ਹਾਂ।
ਕੀ ਨਾਂ ਤੁਹਾਡਾ?
ਜਸਵੰਤ ਸਿੰਘ।
ਹਾਂਜੀ?
ਜਸਵੰਤ ਸਿੰਘ।
ਕੀ ਗੱਲ ਹੋਈ ਸੀ ਤੇ ਅੰਮ੍ਰਿਤਸਰ ਕਿਉਂ ਭੇਜਿਆ?
ਅੰਮ੍ਰਿਤਸਰ ਇਹਨਾਂ ਭੇਜਿਆ ਸੀ ਜੀ ਉਹਦੇ ਸੀਟੀ ਸਕੈਨ ਕਰਾਉਣ ਲਈ, ਕਹਿੰਦੇ ਵੀ ਇੱਥੇ ਨਹੀਂ ਹੋਣੀ।
ਅੱਛਾ। ਹਾਂ।
ਉੱਥੇ ਵੀ ਉਹਨਾਂ ਕੋਈ ਨਹੀਂ ਕੀਤਾ ਇਲਾਜ। ਉਹ ਜੇ ਆਖੀਏ ਵੀ ਇਹਨੂੰ ਐਡਮਿਟ ਕਰੋ, ਆਂਦੇ ਕੋਈ ਗੱਲ ਨਹੀਂ, ਪਰਚੀ 'ਤੇ ਉਹ ਦਵਾਈ ਉਹਨਾਂ ਮੈਡੀਸਨ ਚਾਲੂ ਕਰਤੀ।
ਹਾਂ।
ਦੁਬਾਰਾ ਕਹਿਣ ਲੱਗ ਪਏ ਵੀ ਹੁਣ ਇਹਨੂੰ ਖੂਨ ਚੜਾਉਣਾ। ਮੈਂ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ, ਜਾਂ ਸਵੇਰ ਤੱਕ ਉਡੀਕ ਲਓ, ਸਵੇਰੇ ਚਾੜ੍ਹ ਦਿਓ।
ਹਾਂ। ਹਾਂ।
ਆਂਦੇ ਤੁਸੀਂ ਜ਼ਿੰਮੇਵਾਰੀ ਲੈਂਦੇ? ਮੈਂ ਕਿਹਾ ਮੈਂ ਜ਼ਿੰਮੇਵਾਰੀ ਲੈਂਦਾ ਇਹਨਾਂ ਦੀ, ਪਰ ਇਹ ਹੈ ਕਿ ਸਵੇਰੇ ਅਸੀਂ ਖੂਨ ਚੜਾਵਾਂਗੇ।
ਹਾਂ।
ਅਤੇ ਉਹਨਾਂ ਨੇ ਸਵੇਰ ਤੱਕ ਕੋਈ ਗੱਲ ਨਹੀਂ, ਆਂਦੇ ਜੇ ਨਹੀਂ ਹੁਣੇ ਚਾੜ੍ਹਨ ਦੇਣਾ ਤਾਂ ਫਿਰ ਆਪਣਾ ਮਰੀਜ਼ ਤੁਸੀਂ ਲੈ ਜਾਓ।
ਹਾਂ।
ਫਿਰ ਅਸੀਂ ਵਾਪਸ ਲੈ ਆਏ ਹਾਂ। ਹੁਣ ਇੱਥੇ ਵੀ ਇਹ ਸਵੇਰ ਦਾ ਐਡਮਿਟ ਨਹੀਂ ਕਰਨ ਡੇ ਅਜੇ ਕਿ ਪਹਿਲੋਂ ਚਾਰ ਦਿਨ ਪਹਿਲੋਂ ਦੀ ਫਾਈਲ ਵੀ ਮੇਰੇ ਕੋਲ ਪਈ ਹੈ।
ਇੱਥੋਂ ਇਹਨਾਂ ਨੇ ਕੱਲ੍ਹ ਹੀ ਅੰਮ੍ਰਿਤਸਰ ਭੇਜਿਆ ਸੀ।
ਇਹ ਅੱਜ ਚ
ਇਹਨਾਂ ਨੇ ਕਹੇ ਡਬਲ ਹੋਣੀ ਹੈ, ਇੱਥੇ ਸਿੰਗਲ ਹੈ, ਉੱਥੇ ਡਬਲ ਹੋਣੀ।
ਮੈਂ
ਅਸੀਂ ਤਾਂ ਤੋਂ ਸਾਰਾ ਵਧੀਆ ਆ, ਅਲਟਰਾਸਾਊਂਡ ਕਰਾਇਆ, ਉਹਦੇ 'ਚ ਵੀ ਵਧੀਆ।
ਇਹਦੇ ਵਿੱਚ ਵੀ ਸਾਰਾ ਸਰ ਸਹੀ ਹੈ, ਕੋਈ ਗਲਤ ਨਹੀਂ ਹੈਗਾ, ਹਰ ਚੀਜ਼ ਸਹੀ ਆ ਇਹਦਾ ਚ।
ਹੁਣ ਅੰਦਰ ਗਏ, ਉਹ ਕਹਿੰਦੇ ਇਹ ਇਹਦੇ ਮਣਕੇ ਟੁੱਟ ਗਈ, ਹੱਡੀਆਂ ਟੁੱਟ ਗਈਆਂ, ਖੂਨ ਜੰਮਿਆ। ਆਈ ਸਾਰਾ ਪਤਾ ਕਰਕੇ ਫੇਰ ਹੀ ਇੱਥੇ ਆਏ ਆ।
ਬਹਿ ਬਹਿ ਵੀ ਜਾਂਦਾ ਹੈ ਬੱਚਾ, ਲੱਤ- ਲੱਤਾਂ ਵੀ ਹਿਲਾਉਣ ਡਿਆ ਏ।
ਬੱਚਾ ਵਿਆਹ ਵੀ ਜਾਂਦਾ, ਲੱਤਾਂ ਵੀ ਹਿਲਾਉਂਦੇ ਆ।
ਹਾਂ।
ਮਣ ਮਣ ਕੇ ਪਹਿਲੋਂ ਚਾਰ ਦਿਨ ਮਣ ਕੇ ਕਿਸੇ ਨੇ ਨਹੀਂ, ਪਹਿਲੋਂ ਚਾਰ ਦਿਨ ਪਹਿਲੋਂ ਜਿੱਦਣ ਅਸੀਂ ਲੈ ਕੇ ਆਏ, ਕਹਿੰਦੇ ਕਿ ਇਹਦਾ ਚੂਲਾ ਟੁੱਟ ਗਿਆ ਏ, ਚੂਲਾ ਨਵਾਂ ਪੈਣਾ ਹੈ।
ਹਾਂ। ਹਾਂ।
ਜਦੋਂ ਅਸੀਂ ਚੂਲੇ ਵੱਲੋਂ ਬਾਅਦ 'ਚ ਅ, ਡਾਕਟਰ ਸਾਹਿਬ ਕਹਿੰਦੇ ਵੀ ਚੂਲਾ ਇਹਦਾ ਸਹੀ ਆ, ਕੱਲੀ ਹੱਡੀ ਟੁੱਟੀ ਆ, ਉਹ ਹੱਡੀ ਦਾ ਅਸੀਂ ਕਰ ਦਿੰਦੇ ਆ।
ਹਾਂ। ਹਾਂ।
ਉਹ ਹੱਡੀ ਨੂੰ ਹੁਣ ਵੀ ਇਹਨਾਂ ਨੇ ਖਿੱਚ ਲਾਈ ਆ, ਉਹ ਚਲੋ ਹੱਡੀ ਪ੍ਰੋਪਰ ਜੁੜਨ ਡਈ ਆ।
ਹਾਂ।
ਹੁਣ ਹੁਣ ਫੇਰ ਕਹਿ ਤਾ ਕਿ ਇਹਦਾ ਚੂਲਾ ਦੋਵਾਂ ਜਗ੍ਹਾ ਤੋਂ ਟੁੱਟਾ। ਦੱਸੋ ਵੀ ਉਹ ਚੂਲਾ ਚਾਰ ਦਿਨ ਵਿੱਚੋਂ ਠੀਕ ਹੋ ਗਿਆ ਤੇ ਅੱਜ ਫੇਰ ਟੁੱਟ ਗਿਆ। ਅੱਜ ਇਸੇ ਕਰਕੇ ਕਿ ਤੁਹਾਨੂੰ ਇੱਥੋਂ ਰੈਫਰ ਕੀਤਾ, ਤੁਸੀਂ ਕਿਉਂ ਨਹੀਂ ਉੱਥੇ ਰਹੇ? ਤੇ ਅਸੀਂ ਰਹਿ ਕੇ ਕਰੀਏ ਕਿ ਜਦੋਂ ਇਲਾਜ ਹੀ ਨਹੀਂ ਸਹੀ ਪ੍ਰੋਪਰ ਕਰਦੇ। ਜ- ਜਦੋਂ ਅਸੀਂ ਕਹਿਣ ਡਏ ਹਾਂ ਕਿ ਸਾਨੂੰ ਇੱਕ ਦਿਨ ਦਾ ਜਾਂ ਅੱਧੇ ਦਿਨ ਦਾ ਟਾਈਮ ਦਿਓ, ਅਸੀਂ ਆਪਣਾ ਕੋਈ ਪੈਸੇ ਦਾ ਜਾਂ ਹੋਰ ਕੋਈ ਅਰੇਂਜਮੈਂਟ ਕਰਕੇ ਫੇਰ ਤੁਹਾਡੇ ਕੋਲ ਇੱਥੇ ਰਹਿੰਦੇ ਹਾਂ।
ਕੀ?
ਬਿਸ਼ਨ ਸਿੰਘ।
ਬਿਸ਼ਨ ਸਿੰਘ, ਕੀ ਗੱਲ ਹੋਈ ਸੀ ਸਾਰੀ?
ਆਪਾਂ ਉੱਥੋਂ ਕੀੜੀ ਮਿਲ ਤੋਂ ਆਉਂਦੇ ਆ, ਇੱਥੇ ਲੋਹੇ ਵਾਲਾ ਪੁਲ ਤਿਬੜੀ, ਉੱਥੋਂ ਟਰੈਕਟਰ ਨੇ ਹਲਾੜਾ ਮਾਰਿਆ, ਮੈਂ ਡਿੱਗ ਗਿਆ, ਗਾਰਲੇ ਪਾਸੇ ਟਰੈਕਟਰ ਚੜ੍ਹ ਗਿਆ।
ਹਾਂ। ਹਾਂ।
ਬੱਚਾ ਜੇ ਉਨੀ ਉਨੀ ਅਜੇ ਇੰਨਾ ਦਿਨ ਸੇ ਇੱਥੇ ਦਖਲ ਹੈ। ਅਸੀਂ ਦੇਖੇ ਸੀ ਚਲੋ ਮਾਂ ਪਿਓ ਇਲਾਜ ਕਰਾਉਣ ਦੇ।
ਹਾਂ।
ਜਦੋਂ ਸਾਨੂੰ ਸਵੇਰੇ ਪਤਾ ਲੱਗੇ ਜੇ ਮਾਂ ਪਿਓ ਨੇ ਇਲਾਜ ਕੀ ਕਰਾਉਣਾ, ਇੱਥੇ ਅੰਮ੍ਰਿਤਸਰੋਂ ਹੀ ਉਹ ਫਸਾ ਗਿਆ।
ਹਾਂ।
ਅਸੀਂ ਫਿਰ ਅੱਜ ਸਵੇਰ ਦਾ ਆਣ ਕੇ ਇੱਥੇ ਫੇਰਾ ਹੀ ਮਾਰਨ ਦੇ, ਕਦੀ ਉੱਪਰ ਜਾਉਣ ਦੇ, ਕਦੀ ਥੱਲੇ ਜਾਉਣ ਦੇ, ਸਾਰੇ ਡਾਕਟਰ ਚਲ ਗਏ।
ਤੁਸੀਂ ਰਹੋ ਨਾ।
ਮੈਨੂੰ ਹੋਰ ਕੋਈ ਗੱਲ ਨਹੀਂ, ਮੇਰੇ ਬੱਚਾ ਠੀਕ ਹੋਣਾ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਨਾ ਸਾਡੀ ਭਾਜੀ ਪੈਲੀ ਆ ਨਾ ਕੁਛ, ਸਾਡੀ ਭਾਜੀ ਘਰ ਹੀ ਆ ਬਸ।
ਹਾਂ।
ਜੇ ਸਾਡੀ ਅੱਜ ਪੈਲੀ ਬੰਨਾ ਹੁੰਦੇ ਤੇ ਫਿਰ ਅਸੀਂ ਪੈਸੇ ਦਿੰਦੇ। ਇੰਨੇ ਇੰਨੇ ਪੈਸੇ ਅਸੀਂ ਕਿੱਥੋਂ ਲੈ ਕੇ ਆਈਏ? ਤਿੰਨ ਲੱਖ ਹੁਣ ਹੀ ਮੰਗ ਲੈਣੀਆਂ ਤੇ ਕਿੱਥੋਂ ਅਸੀਂ ਦੇਣੇ ਗਰੀਬਾਂ ਨੇ?
ਸਟਿਲ ਉਸ ਦੀ ਹਾਲਾਤ ਹਜੇ ਨਾਜ਼ੁਕ ਬਣੇ ਹੋਏ ਆ, ਜੇਰੇ ਇਲਾਜ ਹੈ। ਕੋਸ਼ਿਸ਼ ਸਾਡੀ ਪੂਰੀ ਹੈ ਕਿ ਜੋ ਸਾਡਾ ਬੈਸਟ ਪੋਸੀਬਲ ਅਸੀਂ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਇਲਾਜ ਇਹਨਾਂ ਦਾ ਅੰਮ੍ਰਿਤਸਰ ਹੀ ਹੋਏਗਾ ਬੈਟਰ।
ਦੇਖੋ ਜੀ, ਜੋ ਜਿੰਨੀਆਂ ਕੁ ਇੰਜਰੀਜ਼ ਆਈਆਂ ਹੋਈਆਂ ਨਾ, ਉਸ ਲਈ ਇਸ ਨੂੰ ਟਰਸ਼ਰੀ ਸੈਂਟਰ ਦੀ ਜ਼ਰੂਰਤ ਪੈਣੀ ਪੈਣੀ ਹੈ। ਬਾਕੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜੋ ਸਾਡੇ ਉੱਥੇ ਬੈਸਟ ਪੋਸੀਬਲ ਹੋਊਗਾ, ਅਸੀਂ ਮੈਨੇਜ ਕਰਾਂਗੇ, ਫਰਦਰ ਇਹਨੂੰ ਅਸੀਂ ਐਡਵਾਈਸ ਕਰਾਂਗੇ।